Hello everyone, ਮੈਂ ਆਸ਼ਿਮ ਮਿੱਤਲ ਅਰੋੜਾ ਕਲਾਸਿਸ ਦੇ ਇਸ ਆਨਲਾਈਨ ਪਲੇਟਫਾਰਮ ਤੇ ਤੁਹਾਡਾ ਸਵਾਗਤ ਕਰਦਾ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮੈਂ ਹਰ ਇੱਕ ਤਰ੍ਹਾਂ ਦੀ ਅਪਡੇਟ ਤੁਹਾਡੇ ਤੱਕ ਟਾਈਮ ਟੂ ਟਾਈਮ ਪਹੁੰਚਾ ਰਿਹਾ ਹਾਂ, ਠੀਕ ਹੈ। ਇਹ ਅਪਡੇਟ ਤੁਹਾਡੇ ਤੱਕ ਵੈਸੇ ਪਹੁੰਚ ਗਈ ਹੋਣੀ ਹੈ, ਪਰ ਜਿਹਨੂੰ ਨਹੀਂ ਪਤਾ ਲੱਗਿਆ ਤਾਂ ਉਹਨਾਂ ਨੂੰ ਮੈਂ ਦੱਸਦਾ ਕਿ 5994 ਤੇ 2364 ਜੋ ਭਰਤੀ ਕਾਫੀ ਦੇਰ ਦੀ ਲਮਕੀ ਹੋਈ ਸੀ, ਹੁਣ ਉਹ ਪੂਰੀ ਹੋਣ ਜਾ ਰਹੀ ਹੈ। ਤੇ ਇਹਦੇ ਵਿੱਚ 2364 ਨੂੰ ਕੀ ਫਾਇਦਾ ਰਹਿਣ ਵਾਲਾ ਹੈ, ਉਹ ਵੀ ਆਪਾਂ ਗੱਲ ਕਰਾਂਗੇ। ਪਲੱਸ ਅੱਜ ਜਿਹੜੀ ਇਹ ਮੈਂ ਵੀਡੀਓ ਲੈ ਕੇ ਆਇਆ, ਇਹ ਸਪੈਸ਼ਲ ਮੈਂ ਲੈ ਕੇ ਆਇਆ ਯੂਨੀਅਨ ਵੱਲੋਂ, ਠੀਕ ਹੈ। ਇਹ ਵੀਡੀਓ ਲੈ ਕੇ ਆਇਆ ETT cadre union ਜਾਂ PSTET ਪਾਸ ਯੂਨੀਅਨ ਵੱਲੋਂ, ਜਿਹੜੇ ਪੇਪਰ 1 ਵਾਲੇ ਹੈ, ਕਿ ਭਾਈ ਹੁਣ ਇੱਕ ਤਾਂ ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਹੁਣ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਦਾ ਕਿ ਹੁਣ ਤੁਹਾਡੇ ਸਾਥ ਦੀ ਲੋੜ ਹੈ। ਜਿਨ੍ਹਾਂ ਬੱਚਿਆਂ ਦਾ PSTET qualify ਹੋ ਚੁੱਕਿਆ ਹੈ, ਠੀਕ ਹੈ, ਉਹਨਾਂ ਲਈ ਮੁਬਾਰਕਾਂ ਤਾਂ ਹੈਗੀਆਂ ਹੀ ਆ, ਜਿਨ੍ਹਾਂ ਨੇ 2364 ਤੇ 5994 ਦੇ ਵਿੱਚ ਆਪਣਾ ਰੈਂਕ ਹਾਸਲ ਕੀਤਾ ਹੈ ਤੇ ਆਪਣੀ ਜੌਬ ਨੂੰ ਉਹ ਜੁਆਇਨ ਕਰਨ ਜਾ ਰਹੇ ਹਨ ਜਲਦੀ। ਕਦੋਂ, ਉਹ ਵੀ ਗੱਲ ਕਰਾਂਗੇ ਆਪਾਂ, ਹਨਾ। ਪਰ ਮੇਨ ਗੱਲ ਜੋ ਮੈਂ ਇਹ ਵੀਡੀਓ ਰਾਹੀਂ ਤੁਹਾਡੇ ਲਈ ਲੈ ਕੇ ਆਇਆ, ਦੇਖੋ ਸਭ ਨੂੰ ਪਤਾ ਲੱਗ ਹੀ ਗਿਆ, ਮੈਸੇਜ ਸਭ ਤੱਕ ਪਹੁੰਚ ਹੀ ਗਿਆ ਹੋਣਾ ਹੈ, ਉਹ ਲੈਟਰ ਸਭ ਤੱਕ ਪਹੁੰਚ ਗਈ ਹੋਣੀ ਹੈ ਕਿ ਕਦੋਂ ਤੋਂ ਜੁਆਇਨਿੰਗ ਹੋ ਰਹੀ ਹੈ, ਕਦੋਂ ਤੋਂ ਭਰਤੀ ਹੋ ਰਹੀ ਹੈ, ਕੀ ਹੈ, ਸਭ ਪ੍ਰੋਸੈਸ ਸਮਝ ਗਏ। ਪਰ ਬੇਸਿਕਲੀ ਮੇਰੇ ਲੈ ਕੇ ਇਸ ਵੀਡੀਓ ਨੂੰ ਆਉਣ ਦਾ ਬੇਸਿਕ ਮਤਲਬ ਇਹ ਹੈ ਕਿ ਜੇਕਰ ਹੁਣ ਤੁਸੀਂ ਚਾਹੁੰਦੇ ਹੋ ਕਿ ETT cadre ਆ ਜੇ, ਤਾਂ ਤੁਹਾਨੂੰ ਇੱਕੋ ਇੱਕ ਸਪੋਰਟ ਚਾਹੀਦੀ ਹੈ ਯੂਨੀਅਨ ਦੀ, ਠੀਕ ਹੈ ਨਾ। ਤਾਂ ਤੁਹਾਨੂੰ ਯੂਨੀਅਨ ਦੀ ਸਪੋਰਟ ਚਾਹੀਦੀ ਹੈ ਤੇ ਯੂਨੀਅਨ ਨੂੰ ਤੁਹਾਡੀ ਸਪੋਰਟ ਚਾਹੀਦੀ ਹੈ। ਕਹਿੰਦੇ ਨਾ, ਤੁਹਾਡੇ ਨਾਲ ਯੂਨੀਅਨ ਹੈ, ਯੂਨੀਅਨ ਨਾਲ ਤੁਸੀਂ ਹੋ, ਠੀਕ। ਤਾਂ ਹੁਣ ਜੋ ਵੀ ਯੂਨੀਅਨ ਤੁਹਾਨੂੰ ਟਾਈਮ ਟੂ ਟਾਈਮ ਜੋ ਵੀ ਅਪਡੇਟ ਕਰ ਰਹੀ ਹੈ, ਜਿਵੇਂ ਵੀ ਅਪਡੇਟ ਕਰ ਰਹੀ ਹੈ, ਉਹਨਾਂ ਦਾ ਸਪੋਰਟ ਕਰੋ, ਉਹਨਾਂ ਦਾ ਸਾਥ ਦਿਓ। ਤੇ ਜੇ ਉਹਨਾਂ ਦੀ ਸਪੋਰਟ ਕਰੋਗੇ ਨਾ ਯਾਰ, ਸਾਥ ਦਿਓਗੇ ਨਾ, ਮੈਂ ਗਰੰਟੀ ਦਿੰਦਾ ਤੁਹਾਨੂੰ ਕਿ ਤੁਹਾਨੂੰ ਬਹੁਤ ਜਲਦ ETT cadre ਦੀਆਂ ਭਰਤੀ, ETT cadre ਦੀ ਬਹੁਤ ਜਲਦ ਤੁਹਾਨੂੰ ਭਰਤੀ ਜਿਹੜੀ ਹੈਗੀ ਹੈ ਉਹ ਦੇਖਣ ਨੂੰ ਮਿਲ ਜੇਗੀ, ਜੇਕਰ ਤੁਸੀਂ ਸਪੋਰਟ ਕਰੋਗੇ। ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਤੁਸੀਂ ਹੁਣ ਜਿਹੜੇ ਬੱਚਿਆਂ ਦਾ ਕੁਆਲੀਫਾਈ ਹੋ ਗਿਆ, ਉਹਨਾਂ ਨੂੰ ਮੁਬਾਰਕਾਂ ਆਪਾਂ ਦੇ ਹੀ ਦਿੱਤੀਆਂ, ਪਲੱਸ ਜਿਹੜੇ ਬਾਕੀ ਬੱਚੇ ਹੈ ਉਹ ਆਪਣੇ ਆ ਸਫ਼ਰ ਜਿਹੜਾ ਹੈਗਾ, ਆਪਣੇ ਐਗਜ਼ਾਮ ਵਾਲਾ ਸਫ਼ਰ ਕਿਵੇਂ ਤੈਅ ਕਰਨਗੇ, ਇਹਦੇ ਬਾਰੇ ਵੀ ਆਪਾਂ ਇਸ ਵੀਡੀਓ ਦੇ ਵਿੱਚ ਅੰਤ ਵਿੱਚ ਗੱਲ ਜ਼ਰੂਰ ਕਰਾਂਗੇ। ਤਾਂ ਇਸੇ ਕਰਕੇ ਕਲਾਸ ਨੂੰ, ਵੀਡੀਓ ਨੂੰ ਐਂਡ ਤੱਕ ਦੇਖਿਓ, ਕਿਉਂਕਿ ਹੋ ਸਕਦਾ ਹੈ ਕਿ ਇਹ ਵੀਡੀਓ ਤੁਹਾਡੇ ਲਈ ਮੋਟੀਵੇਸ਼ਨਲ ਰਵੇ। ਹੋ ਸਕਦਾ ਹੈ ਇਹਦੇ ਵਿੱਚ ਤੁਹਾਨੂੰ ਕੋਈ ਨਾ ਕੋਈ ਜਿਹੜਾ ਹੈਗਾ ਉਹ ਬੈਨੀਫਿਟਸ ਦਿਖਣ ਜਿਹੜੇ ਸ਼ਾਇਦ ਥੰਬਨੇਲਸ ਤੋਂ ਤੁਹਾਨੂੰ ਜਿਹੜੇ ਹੈਗੇ ਸਮਝ ਨਹੀਂ ਆ ਰਹੇ। ਤਾਂ ਆਪਾਂ ਅੰਤ ਤੱਕ ਗੱਲ ਕਰਦੇ ਹਾਂ। ਪਹਿਲਾਂ ਆਪਾਂ ਵਧਾਈਆਂ ਦੇ ਦਈਏ 2364 ਨੂੰ, ਠੀਕ ਹੈ, ਕਿ 2364 ਨੂੰ ਬਾਈ ਸੀਨੀਅਰਟੀ ਵੀ ਮਿਲ ਰਹੀ ਹੈ, ਠੀਕ ਹੈ। 2364 ਨੂੰ ਲੈਟਰ ਤਾਂ ਮਿਲ ਹੀ ਰਿਹਾ ਜਿਵੇਂ ਕਿ ਤੁਹਾਨੂੰ ਦਿਖਾਈ ਦੇ ਰਿਹਾ ਹੈ, ਉਹਨਾਂ ਨੂੰ ਸੀਨੀਅਰਟੀ ਵੀ ਮਿਲ ਰਹੀ ਹੈ। ਮਤਲਬ 19 ਤਰੀਕ ਨੂੰ ਜਿਹੜਾ ਹੈਗਾ ਉਹਨਾਂ ਨੂੰ ਬੁਲਾਇਆ ਗਿਆ ਗੁਰੂ ਨਾਨਕ ਭਵਨ ਲੁਧਿਆਣਾ ਵਿੱਚ ਪਹੁੰਚਣ ਦੀ ਪਾਬੰਦ ਕੀਤਾ ਗਿਆ ਉਹਨਾਂ ਨੂੰ, ਠੀਕ ਹੈ। 23 ਤਰੀਕ ਨੂੰ 8 ਵਜੇ ਪਹੁੰਚਣਾ ਹੈ। ਪਰ 2364 ਨੂੰ ਬਾਈ ਪਹਿਲਾਂ ਜੁਆਇਨਿੰਗ ਦਾ ਮਤਲਬ ਕੀ ਹੈ, ਉਹਨਾਂ ਨੂੰ ਸੀਨੀਅਰਟੀ ਵੀ ਮਿਲ ਜੇਗੀ। ਹੁਣ ਉਹਨਾਂ ਨੂੰ ਸੀਨੀਅਰਟੀਜ਼ ਵੀ ਮਿਲ ਜਾਣਗੀਆਂ। ਤਾਂ ਆਹ ਬਹੁਤ ਵੱਡੀ ਗੱਲ ਹੈ, ਬਹੁਤ ਵਧੀਆ ਗੱਲ ਹੈ, ਖੁਸ਼ੀ ਦੀ ਗੱਲ ਹੈ। ਇਹ ਲੈਟਰ ਬਾਰੇ ਆਪਾਂ ਗੱਲ ਕਰਦੇ ਹਾਂ। ਦੂਸਰਾ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 5994 ਦੀਆਂ ਵੈਕੈਂਸੀ ਹੈ, ਤਾਂ 5994 ਵੀ ਜਲਦੀ ਹੀ ਪੂਰਾ ਕਰ ਦਿੱਤਾ ਜਾਏਗਾ, ਇਹ ਸਰਕਾਰ ਆਸ਼ਵਾਸਨ ਦਿਲਾ ਰਹੀ ਹੈ। ਤੇ ਜਿਵੇਂ ਹੀ ਇਹ ਪੂਰਾ ਹੋ ਜਾਏਗਾ, ਹਨਾ? ਸਰਕਾਰ ਨੇ ਲਾਸਟ ਜਿਹੜੀ ETT cadre ਦੀ ਮੀਟਿੰਗਸ ਹੋਈਆਂ ਸੀ, ਉਹਨਾਂ ਦੇ ਵਿੱਚ ਇਹੀ ਕਿਹਾ ਸੀਗਾ ਕਿ ਇੱਕ ਵਾਰ ਸਾਨੂੰ ਭਰਤੀ ਪੂਰੀ ਕਰ ਲੈਣ ਦਿਓ, ਹਨਾ? ਹਰ ਵਾਰ ਆਪਾਂ ਨੂੰ ਇਹੀ ਆਸ਼ਵਾਸਨ ਮਿਲਦਾ ਹੈ ਕਿ ਇੱਕ ਵਾਰ ਸਾਨੂੰ ਉਹਦੀ ਭਰਤੀ ਪੂਰੀ ਕਰ ਲੈਣ ਦਿਓ, ਜਿਵੇਂ ਹੀ ਭਰਤੀ ਪੂਰੀ ਹੋਏਗੀ ਅਸੀਂ ਜਿਹੜਾ ਹੈਗਾ ਨਿਊ ਵੈਕੈਂਸੀਜ਼ ਬਾਰੇ ਸੋਚਾਂਗੇ, ਨਿਊ ਪੋਸਟਾਂ ਬਾਰੇ ਸੋਚਾਂਗੇ। ਤੇ ਪਿਛਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਇਆ ਹੈ ਕਿ ਪੰਜਾਬ ਦੇ ਵਿੱਚ ETT cadre ਤੇ ਮਾਸਟਰ ਕੈਡਰ ਦੀਆਂ ਮਿਨੀਮਮ 15,000 ਵੈਕੈਂਸੀਜ਼ ਖਾਲੀ ਪਈਆਂ। ਤਾਂ ਮਤਲਬ ਹੁਣ ਸਰਕਾਰ ਦੇ ਉੱਪਰ ਦਬਾਅ ਵੀ ਹੈ, ਕਿਉਂਕਿ ਇਲੈਕਸ਼ਨ ਹੈ 24 ਦੇ ਵਿੱਚ, ਠੀਕ ਹੈ, ਸਰਕਾਰ ਕੋਲ ਪਹਿਲਾਂ ਹੀ ਦਬਾਅ ਬਣਿਆ ਹੋਇਆ ਹੈ। ਜੇਕਰ ਆਪਾਂ ਹੁਣ ਇਸ ਮੌਕੇ ਤੇ ਯੂਨੀਅਨ ਦੀ ਸਪੋਰਟ ਕਰੀਏ, ਭਾਵੇਂ ਫਾਈਨੈਂਸ਼ੀਅਲੀ, ਦੇਖੋ ਬਿਨਾਂ ਪੈਸਿਆਂ ਤੋਂ ਤਾਂ ਉਹ ਵੀ ਨਹੀਂ ਚੱਲਦਾ ਨਾ, ਭਾਵੇਂ ਫਾਈਨੈਂਸ਼ੀਅਲੀ ਸਪੋਰਟ ਕਰੀਏ ਆਪਾਂ ਯੂਨੀਅਨ ਦੀ, ਭਾਵੇਂ ਅਸੀਂ ਯੂਨੀਅਨ ਦੀ ਸਪੋਰਟ ਕਰੀਏ ਜਿਹੜਾ ਹੈਗਾ ਫਿਜ਼ੀਕਲੀ, ਮਤਲਬ ਜਦੋਂ ਵੀ ਸਾਨੂੰ ਜਿਵੇਂ ਵੀ ਕਾਲ ਕਰ ਰਹੇ ਉਹਨਾਂ ਦੀ ਗੱਲ ਨੂੰ ਧਿਆਨ ਨਾਲ ਸੁਣੀਏ, ਤਾਂ ਅਸੀਂ ਜਿਹੜਾ ਹੈਗਾ ਅਗਲੀਆਂ ਪੋਸਟਾਂ ਦੇ ਲਈ ਮੋਟੀਵੇਟ ਹੋ ਸਕਦੇ ਹਾਂ। ਸਾਨੂੰ ਬਹੁਤ ਜਲਦ, ਮਤਲਬ ਮੈਂ ਲਿਟਰਲੀ ਮੈਨੂੰ ਜੋ ਲੱਗਦਾ ਹੈ ਕਿ ਜੂਨ ਤੋਂ ਪਹਿਲਾਂ ਪਹਿਲਾਂ ਜੇ ਤੁਸੀਂ ਸਪੋਰਟ ਕੀਤੀ ਨਾ ਯੂਨੀਅਨ ਦੀ ਨਾ, ਤਾਂ ਜੂਨ ਤੋਂ ਪਹਿਲਾਂ ਪਹਿਲਾਂ ਤੁਹਾਡੇ ਸਾਹਮਣੇ ਨਿਊ ਪੋਸਟਾਂ ਜਿਹੜੀਆਂ ਹੈਗੀਆਂ ਆ ਜਾਣਗੀਆਂ, ਕਿਉਂਕਿ ਬੈਕਲੌਗਸ ਵੀ ਪਈਆਂ ਆਪਣੇ ਕੋਲ ਕੁਝ, ਠੀਕ ਹੈ, ਨਵੀਆਂ ਪੋਸਟਾਂ ਡੈਫੀਨਿਟਲੀ ਆ ਜਾਣਗੀਆਂ। ਪਰ ਚਾਹੀਦਾ ਕੀ ਹੈ? ਤੁਹਾਡੀ ਸਪੋਰਟ। ਕਿਹਨੂੰ ਚਾਹੀਦੀ ਹੈ? ਯੂਨੀਅਨ ਨੂੰ। ਯੂਨੀਅਨ ਕੋਈ ਹੋਰ ਨਹੀਂ, ਤੁਹਾਡੇ ਵਿੱਚੋਂ ਇੱਕ ਹੈ, ਹਨਾ? ਉਹ ਪਰਸਨ ਹੈ, ਉਹ ਲੀਡਰਸ ਹੈ ਜਿਹੜੇ ਤੁਹਾਡੇ ਲਈ ਲੜ ਰਹੇ ਨੇ, ਆਪਦੇ ਲਈ ਲੜ ਰਹੇ ਨੇ, ਤੇ ਉਹ ਪਰਸਨਸ ਹੈ ਜਿਹੜੇ ਕਹਿੰਦੇ ਅਸੀਂ ਇਨੀਸ਼ੀਏਟ ਕਰ ਲਾਂਗੇ, ਪਰ ਜਦੋਂ ਅਸੀਂ ਬੁਲਾਈਏ ਨਾ ਤਾਂ ਆ ਜਾਓ। ਕਹਿੰਦੇ ਨਾ ਵੀ ਦੁੱਖ ਦੇ ਵਿੱਚ ਜੇ ਤੁਸੀਂ ਨਹੀਂ ਗਏ, ਹਨਾ, ਜਦੋਂ ਉਹਨਾਂ ਨੂੰ ਲੋੜ ਹੋਈ ਉਦੋਂ ਨਹੀਂ ਗਏ, ਤਾਂ ਫਿਰ ਫਾਇਦਾ ਕੀ? ਫਿਰ ਫਾਇਦਾ ਕੀ? ਫਿਰ ਉਹਨਾਂ ਨੇ ਤੁਹਾਡਾ ਕਰਾਉਣਾ ਕੀ ਹੈ? ਤਾਂ ਯਾਰ ਯੂਨੀਅਨ ਦੀ ਪੂਰੀ ਸਪੋਰਟ ਕਰੋ। ਤੁਹਾਨੂੰ ਡੈਫੀਨਿਟਲੀ ਇਹ ਮੈਨੂੰ ਬਹੁਤ ਖੁਸ਼ੀ ਵਾਲੀ ਗੱਲ ਲੱਗ ਰਹੀ ਹੈ, ਠੀਕ ਹੈ, ਕਿ ਇਹ ਪੋਸਟਾਂ ਪੂਰੀਆਂ ਹੋਣਗੀਆਂ, ਕਿਉਂਕਿ ਇਹੀ ਪ੍ਰੋਬਲਮ ਸੀ ਕਿ ਜਦੋਂ ਵੀ ਕੋਈ ਗੱਲ ਹੁੰਦੀ ਸੀ 2364 ਤੇ 5994 ਵਿੱਚ ਲਮਕ ਜਾਂਦਾ ਸੀ, ਬੱਚੇ ਡੀਮੋਟੀਵੇਟ ਹੋ ਗਏ ਸੀਗੇ, ਡੀਮੋਟੀਵੇਟ ਹੋਏ ਪਏ ਸੀ ਕਿ ਜਦੋਂ ਹਜੇ ਤੱਕ ਇਹਨਾਂ ਦੋਵਾਂ ਦੀ ਕੋਈ ਗੱਲ ਨਹੀਂ ਬਣੀ ਤਾਂ ਨਵੀਆਂ ਵੈਕੈਂਸੀਜ਼ ਕਿੱਥੋਂ ਆ ਜਾਣਗੀਆਂ। ਤਾਂ ਹੁਣ ਉਹ ਡਰ ਖਤਮ ਕਰ ਦਿਓ, ਹੁਣ ਇਸ ਚੀਜ਼ ਨੂੰ ਦਿਮਾਗ ਚੋਂ ਕੱਢ ਦਿਓ, ਇਹ ਵੈਕੈਂਸੀਜ਼ ਪੂਰੀਆਂ ਹੋ ਜਾਣਗੀਆਂ। 2364 ਨੂੰ 19 ਨੂੰ ਬੁਲਾ ਲਿਆ, ਠੀਕ ਹੈ, ਤੇ 5994 ਨੂੰ ਮਾਰਚ 'ਚ ਬੁਲਾ ਲੈਣਗੇ, ਮਤਲਬ 1 ਅਪ੍ਰੈਲ ਤੱਕ ਮੈਨੂੰ ਲੱਗਦਾ ਹੈ ਉਹ ਜੁਆਇਨ ਕਰਵਾ ਲੈਣਗੇ, ਹਨਾ? ਇਹਨਾਂ ਦੀ ਜੁਆਇਨਿੰਗ ਹੋਏਗੀ, ਨਵੀਂ ਪੋਸਟਾਂ ਦੀ ਮੰਗ ਸ਼ੁਰੂ ਹੋ ਜਾਏਗੀ, ਤਾਂ ਨਵੀਆਂ ਪੋਸਟਾਂ ਤੁਹਾਨੂੰ ਜੂਨ ਤੱਕ ਦੇਖਣ ਨੂੰ ਮਿਲਣਗੀਆਂ, ਜਿਹਦਾ ਪੇਪਰ ਸਤੰਬਰ ਅਕਤੂਬਰ ਤੱਕ ਹੋਣ ਦੇ ਫੁੱਲ ਆਸਾਰ ਹੈ। ਤਾਂ ਹੁਣ ਕੀ ਕਰੀਏ ਭਾਈ? ਹੁਣ ਨਵੀਆਂ ਪੋਸਟਾਂ ਆਉਣਗੀਆਂ, ਜਿਨ੍ਹਾਂ ਦਾ ਪਹਿਲਾਂ PSTET qualify ਨਹੀਂ ਹੋਇਆ ਤਾਂ ਉਹ ਤਾਂ ਪਹਿਲਾਂ PSTET 'ਚ ਹੀ ਆ ਜਾਓ ਬਾਈ, ਨਵਾਂ ਬੈਚ ਸ਼ੁਰੂ ਹੋ ਗਿਆ। ਹੁਣ ਜਿਹੜੇ ਬੱਚਿਆਂ ਦਾ PSTET qualify ਹੋ ਗਿਆ, ਜਿਹੜੇ ਬੱਚੇ ETT cadre union ਦੇ ਨਾਲ ਜੁੜੇ ਹੋਏ ਹੈ, ਉਹਨਾਂ ਸਭ ਨੂੰ ਮੈਂ ਕਹਿਦਾ ਕਿ ਸਿਰਫ ਪੋਸਟਾਂ ਲੈ ਕੇ ਆਉਣ ਨਾਲ ਕੁਝ ਨਹੀਂ ਬਣਨਾ, ਨਾਲ ਪ੍ਰੈਪਰੇਸ਼ਨ ਵੀ ਕਰਨੀ ਪੈਣੀ ਹੈ। ਤੇ ਪ੍ਰੈਪਰੇਸ਼ਨ ਦੇ ਲਈ ਜਮਾਂ ਬੈਚ ਸ਼ੁਰੂ ਹੋਇਆ ਹੈ 5 ਮਾਰਚ ਨੂੰ, ਬਿਲਕੁਲ ਬੈਚ ਸ਼ੁਰੂ ਹੋਇਆ, ਜਿਹਦੇ ਵਿੱਚ ਤੁਹਾਨੂੰ ਅਸੀਂ ਆਫਰ 9000 ਕਰਤਾ ਇਹਦਾ ਪ੍ਰਾਈਸ, ਤੇ ਕੂਪਨ ਕੋਡ ਲਗਾਉਣਾ ਹੈ AC742। ਇਹ ਕੂਪਨ ਕੋਡ ਲਗਾਉਣ ਤੇ ਤੁਹਾਨੂੰ ਡਿਸਕਾਊਂਟ ਵੀ ਮਿਲੇਗਾ ਤੇ ਡਿਸਕਾਊਂਟ ਮੈਕਸਿਮਮ ਹੋਏਗਾ ਜਿੰਨਾ ਇਸ ਅਕੈਡਮੀ ਮਿਲਦਾ ਹੈ। ਇਸ ਤੋਂ ਇਲਾਵਾ ਮੈਂ ਤੁਹਾਡੀ ਹਰ ਟੀਚਰ ਨਾਲ ਗੱਲ ਪਹੁੰਚਾਵਾਂਗਾ, ਤੁਹਾਡੀ ਹਰ ਇੱਕ ਪ੍ਰੋਬਲਮ ਨੂੰ ਸੁਣਾਂਗਾ, ਤੇ ਤੁਸੀਂ ਸਭ ਨੇ ਇੱਕ ਟੈਲੀਗ੍ਰਾਮ ਜੁਆਇਨ ਕਰਨਾ ਹੈ। ਦੇਖੋ ਸਾਡੇ ਕੋਲ ਨਾ ਕੋਈ ਬੱਚੇ ਆਉਂਦੇ ਹੈ ਕਿ ਸਰ ਸਾਡੀ ਨਾ ਜੀ ਗੱਲ ਨਹੀਂ ਹੋ ਪਾਉਂਦੀ ਤੁਹਾਡੇ ਨਾਲ, ਤਾਂ ਗੱਲ ਨਹੀਂ ਹੋ ਪਾਉਂਦੀ, ਕੋਈ ਗੱਲ ਨਹੀਂ ਭਾਈ, ਆਹ ਟੈਲੀਗ੍ਰਾਮ ਚੈਨਲ ਹੈ ਜਿਹਦਾ ਨਾਮ ਦੇਖ ਲਓ ਕੀ ਲਿਖਿਆ ਹੈ, ਜਿਹਦਾ ਨਾਮ ਹੈ ਸਾਈਕੋਲੋਜੀ with Ashim Sir ਆ ਇੱਕ ਨਾਮ ਹੈ ਟੈਲੀਗ੍ਰਾਮ ਦਾ, ਇਹਨੂੰ ਜੁਆਇਨ ਕਰ ਲਓ ਮੇਰਾ ਵੀਰ, ਠੀਕ ਹੈ। ਇੱਕ ਹੋਰ ਟੈਲੀਗ੍ਰਾਮ ਹੈ ਜਿਹੜਾ ਕਿ ਤੁਹਾਡੀ ਪੜ੍ਹਾਈ ਦੇ ਲਈ ਲੈ ਕੇ ਆਇਆ ਮੈਂ, ਠੀਕ ਹੈ। ਉਹਦਾ ਨਾਮ ਕੀ ਹੈ? ਰੋਜ਼ਾਨਾ ਅਭਿਆਸ, ਫ੍ਰੀ ਆਫ ਕੋਸਟ। ਇਸ ਟੈਲੀਗ੍ਰਾਮ ਦੇ ਵਿੱਚ ਡੇਲੀ MCQs upload ਹੁੰਦੇ ਆ ਤੇ ਲਗਭਗ 2000 ਪਲੱਸ MCQs upload ਹੋ ਚੁੱਕੇ ਆ। ਦੋਨੋਂ ਟੈਲੀਗ੍ਰਾਮ ਨੂੰ ਜੁਆਇਨ ਕਰ ਲਓ। ਕੋਈ ਵੀ ਦਿੱਕਤ ਹੈ, ਕੋਈ ਵੀ ਪਰੇਸ਼ਾਨੀ ਹੈ, ਮੈਨੂੰ ਇੱਥੇ ਤੁਸੀਂ ਮੈਸੇਜ ਕਰ ਸਕਦੇ ਹੋ। ਮੈਂ ਇਹਦੇ ਵਿੱਚ ਕਮੈਂਟਸ ਜਿਹੜੇ ਹੈਗੇ ਆ ਔਨ ਕੀਤੇ ਹੋਏ ਆ, ਪਰ ਕਰਨਾ ਸਿਰਫ ਉਹੀ ਹੈ ਜਿਹੜਾ ਪੜ੍ਹਾਈ ਨਾਲ ਰਿਲੇਟਡ ਹੋਵੇ। ਹੁਣ ਜੇ ਤੁਹਾਡਾ ਮਨ ਕਰ ਰਿਹਾ ਵੀ ਸਰ ਗੱਲ ਹੀ ਬਹੁਤ ਵਧੀਆ ਦੱਸੀ ਹੈ, ਠੀਕ ਹੈ, ਇਹਦੀ ਵੈਲਿਡਿਟੀ ਵੀ ਅਸੀਂ 1 ਸਾਲ ਕਰਤੀ, 1 ਈਅਰ, ਤੁਸੀਂ ਕਹਿੰਦੇ ਗੱਲ ਹੀ ਬਹੁਤ ਸੋਹਣੀ ਦੱਸੀ ਹੈ, ਤਾਂ ਅਸੀਂ ਹੁਣ ਕੀ ਕਰੀਏ? ਤਾਂ ਕੀ ਕਰੀਏ, ਉਹਦੇ ਲਈ ਹੁਣ ਤੁਸੀਂ ਦੱਸਣਾ ਬੈਚ ਕਿਵੇਂ ਪਰਚੇਜ਼ ਕਰਨਾ ਹੈ। ਤਾਂ ਤੁਸੀਂ ਕੀ ਕਰਨਾ ਭਾਈ, ਅਰੋੜਾ ਕਲਾਸਿਸ ਐਪ ਕਰੋ ਪਹਿਲਾਂ। ਜਿਵੇਂ ਅਰੋੜਾ ਕਲਾਸਿਸ ਐਪ ਕਰੋਗੇ, ਨੰਬਰ ਰਜਿਸਟਰ ਕਰਾਓਗੇ, ਤੁਸੀਂ ਕਿੱਥੇ ਜਾਣਾ ਹੈ? ਕੋਰਸ ਤੇ। ਕੋਰਸ ਲਿਖਣਾ ਆਪਣਾ ETT cadre, ETT cadre, ETT cadre, ETT cadre ਤੇ ਕਰਨਾ ਹੈ ਤੇ ਉਹਨੂੰ ਐਂਡ ਤੱਕ ਸਕਰੋਲ ਕਰਕੇ have a coupon code ਤੇ ਲਿਖਣਾ ਭਾਈ AC742 coupon code ਲਿਖੋਗੇ ਤੇ ਤੁਹਾਨੂੰ ਜਿਹੜਾ ਹੈਗਾ ਮੈਕਸਿਮਮ ਡਿਸਕਾਊਂਟ ਮਿਲ ਜਾਏਗਾ। ਆਈਫੋਨ ਯੂਜ਼ਰਸ ਨੇ ਕਿਹੜੀ ਐਪ ਕਰਨੀ ਹੈ? ਮਾਈ ਇੰਸਟੀਚਿਊਟ ਐਪ। ਉਹਨਾਂ ਨੇ ਅਰੋੜਾ ਕਲਾਸਿਸ ਨਹੀਂ ਕਰਨੀ, ਉਹਨਾਂ ਨੇ ਕੀ ਕਰਨੀ ਹੈ? ਮਾਈ ਇੰਸਟੀਚਿਊਟ ਐਪ ਡਾਊਨਲੋਡ ਕਰਨੀ ਹੈ। ਉਹਨਾਂ ਦਾ ਇੱਕ ORG code ਮੰਗੇਗਾ। ORG code ਕੀ ਹੈ? ARC। Verify ਕਰ ਦਿਓ। ਉਸ ਬਾਅਦ ਸੇਮ ਕੋਰਸ ਤੇ ਜਾਈਓ, ਲਿਖਿਓ, ਸਰਚ ਕਰਕੇ ਆਪਣੇ ਬੈਚ ਨੂੰ ਜਿਹੜਾ ਹੈਗਾ ਉਹ ਕੀ ਕਰ ਲਿਓ, ਜੁਆਇਨ। ਇਸ ਤੋਂ ਇਲਾਵਾ ਕੋਈ ਵੀ ਦਿੱਕਤ ਪਰੇਸ਼ਾਨੀ, ਸਾਡੇ VIP number ਉੱਪਰ ਕਾਲ ਕਰ ਸਕਦੇ ਹੋ ਜਾਂ ਮੈਨੂੰ Telegram channel Psychology with Ashim Sir, Psychology with Ashim Sir ਦੇ ਵਿੱਚ ਮੈਸੇਜ ਕਰਕੇ ਆਪਣੀ ਗੱਲ ਵੀ ਰੱਖ ਸਕਦੇ ਹੋ। ਤਾਂ ਉਮੀਦ ਹੈ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਉਮੀਦ ਹੈ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋਗੇ। ਧੰਨਵਾਦ।